ਇਹ ਨਜਾਇਜ਼ ਪੈਸਾ ਇਕੱਠਾ ਕੀਤਾ ਹੋਇਆ ਆ ਬੀਜੇਪੀ ਦਾ ਤੁਸੀਂ ਚਲੋ ਇਲੈਕਸ਼ਨ ਬਾਉਂਡ ਦੇ ਨਾਂ ਤੇ ਗੁਠਾਣਾ ਕਰੋ ਮੇਰੀ ਗੱਲ ਦਾ ਉਦੋਂ ਮੋਟਾ ਸੰਤਰਾ ਭਾਲਦੇ ਹੁਣ ਤਾਂ ਫਿਰ ਸਟੈਂਡਰਡ ਵੱਧ ਗਿਆ ਹੁਣ ਤਾਂ ਅੰਗਰੇਜ਼ੀ ਮੰਗੜ ਲਾ ਕੇ ਅੱਛਾ ਐਡੇ ਬਦਮਾਸ਼ ਹੈ ਪੰਚਾਇਤ ਦੀਆਂ ਚੋਣਾਂ ਹੋਈਆਂ ਇੱਕ ਪਿੰਡ 'ਚ ਮੈਂ ਵਿਆਹ ਜਿਹਦੀ ਮਦਦ ਕਰਦਾ ਸੀ ਉਹਨੇ ਜਲੇਬੀਆਂ ਦਾ ਲੰਗਰ ਲਾ ਰੱਖਿਆ ਨਾਲ ਠੰਡੀਆਂ ਦੀਆਂ ਬੋਤਲਾਂ ਮੈਂ ਆਖਾਦਾ ਕਿਵੇਂ ਕੋਈ ਵਿਆਹ ਹੋਇਆ ਹੈ ਨਨਕ ਮਾਦਾ ਕਾਮੇਟੀ ਦੀ ਤੁਹਾਨੂੰ ਨਹੀਂ ਪਤਾ ਮੈਂ ਸਰਪੰਚੀ ਚ ਖੜਿਆ ਮੈਂ ਸਰਪੰਚੀ ਤੇ ਲੱਗਾ ਧੀਰੇ ਬੀਹਾਂ ਦਾ ਲੰਗਰ ਕਹਿੰਦਾ ਹਾਂ ਬੰਦੇ ਤਾਂ ਦਾਰੂ ਪੀ ਲਾ ਨੇ ਬੁੜੀਆਂ ਗੁੱਸੇ ਹੋ ਗਈਆਂ ਕਹਿੰਦੀ ਸਾਡੀਆਂ ਲਈ ਵੋਟਾ ਇਹ ਕਹਿੰਦਾ ਜਿਹੜੇ ਅਧਿਆਪਕ ਕਰੋਨਾ ਵਾਸਤੇ ਨਹੀਂ ਸੱਚ ਸੱਚ ਗੱਲ ਹੈ ਸੰਗੇ ਨਾ ਢੰਡੇ ਬਰਤਾਈ ਹੁਣ ਇਹਨੇ ਜਦੋਂ ਤੁਸੀਂ ਥੋੜੇ ਜਨਾਬ ਵਾਸਤੇ ਮੋਟਾ ਸੰਤਰਾ ਪੀਓਗੇ ਤੇ ਜਲੇਬੀਆਂ ਖਾਓਗੇ ਤੇ ਚੁਣੋਗੇ ਆਪਣੇ ਦੁਸ਼ਮਣਾਂ ਨੂੰ ਫੇਰ ਉਹਨਾਂ ਨੂੰ ਆਸ ਕਰਦੇ ਆ ਕਿ ਸਾਡੇ ਹੱਕ ਦਾ ਕਾਨੂੰਨ ਪਾਸ ਕਰੋ ਖਜ਼ਾਨੇ ਚ ਸਾਡੇ ਘਰਾਂ ਬਰ ਥੋੜੇ ਜੇ ਪੈਸੇ ਸਿੱਟੋ ਉਹ ਕਿਉਂ ਦੇਣਗੇ ਬਈ 12 ਚ ਮੈਂ ਛੋਣ ਲਿਆ ਤੁਹਾਨੂੰ ਮੈਂ ਛੋਟੀ ਜੀ ਮਤਸਾਲ ਦੇਣਾ ਚਲੋ ਮੈਨੂੰ 30000 ਬੋ ਮਹਾਰਾਜ ਨੂੰ ਮਾਹ ਪ੍ਰੇਮ ਮਾਡਵਾ ਕਾ ਵਰਗਾ ਸੀ ਬਹੁਤ ਛੋਟਾ ਮਾ ਉਹ ਕੰਜਰਾ ਤੇਰੇ ਤੇ ਹਾਰ ਪਾਣਗੇ ਨੋਟਾਂ ਦੇ ਤੇ ਤੂੰ ਕਿਉਂ ਨਹੀਂ ਜਾਂਦਾ ਮੈਂ ਹਾਰ ਕੇ ਵੀ ਤਾਂ ਕਹਿੰਦਾ ਕਾਮੜ ਜੀ ਤੁਸੀਂ ਤਾਂ ਕਮਲਿਓ ਕਾਮੇੜ ਕਹਿੰਦਾ ਮੈਂ ਕਹਦਾ ਧੰਨਵਾਦ ਕਰਾ ਕਹਿੰਦਾ ਮੇਰਾ ਸਾਡਾ ਸਾਡੇ 12 ਕਰੋੜ ਰੁਪਇਆ ਲੱਗਿਆ ਚੋਣ ਜਿੱਤਣ ਤੇ ਕਹਿੰਦਾ ਇਹਨਾਂ ਨੇ ਸੌਦਾ ਵੇਚਦਾ ਮੈਂ ਖਰੀਦਦਾ ਗੱਲ ਮੁੱਕੀ ਕਹਦਾ ਧੰਨਵਾਦ ਇੱਕ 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 ਤਰੀਕੇ ਨਾਲ ਉਹਦੀ ਗੱਲ ਤੇ ਵਜਨ ਸੀ ਇਹਨਾਂ ਨੇ ਸੌਦਾ ਵੇਚਿਆ ਵੀ ਵੋਟਾਂ ਵੇਚਦੀਆਂ ਮੈਂ ਖਰੀਦ ਰੀਆਂ ਧੰਨਵਾਦ ਹੁਣ ਤੇ ਹੜੀ ਕਿ ਮਿਲਦੀ ਐ ਇੱਕ ਨਵਾਂ ਪੰਗਾ ਪਾਇਆ 300 ਵੀ ਉਹ ਵੀ 300 ਵੀ ਪੂਰੀ ਨਹੀਂ ਮੰੰਤੀ ਵੀ ਛਪੜੀ ਐ ਇੰਨੇ ਬਾਈ ਇੰਨੇ ਜਿਹੜਾ ਤੁਸੀਂ ਮਿੱਟੀ ਕੱਢਣੀ ਐ ਇਹ ਕਾਦੇ ਵਾਸਤੇ ਸ਼ਰਤ ਐ ਬਈ ਤਾਂ ਤੋਂ ਤੁਸੀਂ ਜਿਹੜਾ ਬਣਦਾ 8 ਤੋਂ 6 ਵਜੇ ਤੱਕ ਜਿਹੜਾ ਟਾਈਮ ਹੈ ਸਾਰਿਆਂ ਦਾ ਉਹਦੇ ਮੁਤਾਬਕ ਸਾਥੋਂ ਦਿਹਾੜੀ ਲਾਓ 1000 ਕੰਨੀ 1000 ਕਿਉਂ ਮਿਲ ਜੂਗਾ 1000 ਬਹੁਤ ਜ਼ਿਆਦਾ ਹੈ ਹਾਂਜੀ ਹਾਂਜੀ ਉਹਨਾਂ ਨੂੰ ਤੇਰੇ ਤਾਂ ਘੱਟ ਹੀ ਹੋਊ ਜਿਹੜੇ ਰੈਗੂਲਰ ਹੈ 50 50000 ਤਨਖਾਹ ਹੈ ਚੌਥੇ ਡਰਜੀ ਦੇ ਕਾਮਚਾਰੀ ਵੀ 40 ਤੋਂ ਉੱਤੇ ਹੈ ਅਜੀ ਬਾਰੇ ਸਾਰਿਆਂ ਨੂੰ 45 ਤੋਂ ਉੱਤੇ ਹੈ ਜੇ ਵੀ ਸਭ ਤੋਂ ਛੋਟਾ ਕਾਮਚਾਰੀ ਚੌਥੇ ਡਰਜੀ ਦਾ ਹੁੰਦਾ ਬਾਕੀ ਛੱਡ ਦਿਓ ਵੱਡੇ ਤੇ 45 ਤੇ ਤੇ ਵੀ ਮੰਨ ਲਓ ਇਹਨਾਂ ਕੋਲ 10000 ਰੁਪਏ ਰੋਜ਼ ਹੀ ਹੈ ਨਾ ਤੇ ਫਿਰ ਜੀ 8000 ਮੰਗਦੇ ਕੋਈ ਜ਼ਿਆਦਾ ਹੈ ਫੇਰ ਕੱਲਾ ਨੋਫੀ ਦਾ ਨਹੀਂ ਖਾਣੀ ਰੱਬ ਨਾ ਕਰੇ ਜੇ ਕੋਈ ਬਿਮਾਰ ਹੋ ਗਿਆ ਸਰਕਾਰੀ ਹਸਪਤਾਲ ਦਾ ਪੱਠਾ ਵਹਿ ਗਿਆ ਧਿਆਨੀ ਨਹੀਂ ਦਿੱਤਾ ਪ੍ਰਾਈਵੇਟ ਦਾ ਸਾਡੀ ਪਹੁੰਚ ਨਹੀਂ ਆ ਮੈਂ ਝੂਲਾ ਬਦਲਾਇਆ ਹੂੰ ਮੈਂ ਜਦੋਂ ਪੈਸੇ ਦੇਣ ਲੱਗਿਆ ਮੈਂ ਸੋਚਿਆ ਮੈਂ ਦੋ ਜਿਹੜਾ ਚਿਹਰਾ ਗਰੀਬ ਹੈ ਪਿੰਡਾਂ ਦਾ ਉਹ ਤਾਂ ਲਾਜ ਹੀ ਨਹੀਂ ਕਰਾਂ ਚੰਗਾ 4.5 ਲੱਖ ਰੁਪਏ ਲਾ ਗਏ ਤੁਹਾਡੇ ਜੋ ਜਿੰਨੇ ਬੈਠੇ ਲ ਮੈਨੂੰ ਹੱਥ ਖੜਾ ਦਜੋ ਕੋਈ 4.5 ਲੱਖ ਰੁਪਏ ਝੂਲਾ ਬਦਲਾ ਲਓ ਟੁੱਟਿਆ ਟੇਡੀਆਂ ਆਂਦਰਾ ਅੱਖਾਂ ਦੇ ਸਾਹਮਣੇ ਕੰਮ ਤੋੜ ਰਹੀਆਂ ਮਰ ਰਹੀਆਂ ਲਹਨਤ ਹੈ ਜੀ ਜਿੰਦਗੀ ਨੂੰ ਥਣ ਕੁਛ ਫੇਰ ਵੀ ਨਹੀਂ ਆਉਂਦਾ ਪਤਾ ਨਹੀਂ ਕਿਉਂ ਨਹੀਂ ਕੁਸਰਤ ਖਣੂ ਕੋਟਾ ਵੇਲੇ ਕਿਵੇਂ ਭੁੱਲ ਜਾਣਾ ਕਿ ਤੁਹਾਡੇ ਦੁਸ਼ਮਣ ਹੈ ਅੱਜ ਤਾਂ ਆਤਾ ਤੁਸੀਂ ਐਮਐਲਏ ਮੈਂ ਕੋਈ ਐਮਐਲਏ ਦੇ ਨਿੱਜੀ ਤੌਰ ਤੇ ਖਿਲਾਫ ਨਹੀਂ ਕੀ ਨਾ ਇਹਦਾ ਕੁਛ ਹਾਂਜੀ ਸਰ ਜੋ ਅੱਜ ਧਰਨਾ ਦਿੱਤਾ ਜਾ ਰਿਹਾ ਕਿਸ ਵਿਸ਼ੇ ਨੂੰ ਲੈ ਕੇ ਅੱਜ ਜੀ ਕੱਲਾ ਫਰੀਦਕੋਟ ਦੇ ਵਿੱਚ ਨਹੀਂ ਸਾਰੇ ਡਿਸਟ੍ਰਿਕਟ ਹੈੱਡਕੁਆਰਟਰਾਂ ਤੇ ਡੀਸੀ ਦਫ਼ਤਰਾਂ ਦੇ ਵਿੱਚ ਜਿਹੜੇ ਨਰੇਗਾ ਵਰਕਰ ਨੇ ਉਹਨਾਂ ਦੀ ਜਿਹੜੀ ਜੂਨੀਅਨ ਹੈ ਉਹਨਾਂ ਵੱਲੋਂ ਇਹ ਵਿਸ਼ਾਲ ਰੋਸ ਧਰਨੇ ਦਿੱਤੇ ਜਾ ਰਹੇ ਇਹ ਧਰਨੇ ਦੇਣ ਦਾ ਜਿਹੜਾ ਮੇਨ ਮਕਸਦ ਹੈ ਸਭ ਤੋਂ ਮੈਂ ਜਿਹੜੀ ਬੁਨਿਆਦੀ ਮੰਗ ਹੈ ਉਹ ਤੁਹਾਡੇ ਨਾਲ ਸਾਂਝੀ ਕਰਨਾ ਚਾਹਣਾ ਹੁਣ ਜਿਹੜਾ ਕਾਨੂੰਨ ਹੈ ਉਹ 100 ਦਿਨ ਦੇ ਰੁਜ਼ਗਾਰ ਦਾ ਵੀ 100 ਦਿਨ ਰੁਜ਼ਗਾਰ ਜਿਹੜਾ ਦੇਣਾ ਹੈ ਔਰ 100 ਦਿਨ ਦਾ ਰੋਜ਼ਗਾਰ ਉਹ ਵੀ ਇਕੱਲਾ ਪੇਂਡੂ ਖੇਤਰ ਦੇ ਵਿੱਚ ਹੈ ਸ਼ਹਿਰ ਇਹਦੇ ਵਿੱਚ ਕਵਰ ਨਹੀਂ ਹੁੰਦੇ ਔਰ 365 ਦਿਨਾਂ ਸਾਲ ਦੇ ਮਜ਼ਦੂਰਾਂ ਕੋਲੇ ਕੋਈ ਪ੍ਰਾਪਰਟੀ ਨਹੀਂ ਕੋਈ ਜਾਇਦਾਦ ਨਹੀਂ ਕੋਈ ਜ਼ਮੀਨ ਨਹੀਂ ਕੋਈ ਕਾਰਖਾਨੇ ਨਹੀਂ ਨਾ ਹੀ ਇਹਨਾਂ ਦੇ ਬੱਚੇ ਕਿਸੇ ਤਰ੍ਹਾਂ ਕੋਈ ਜੌਬ ਦੇ ਉੱਪਰ ਲੱਗੇ ਹੋਏ ਐ ਔਰ ਮਸ਼ੀਨੀਕਰਨ ਹੋਣ ਦੇ ਨਾਲ ਮਜ਼ਦੂਰ ਵਿਹਲਾ ਹੋ ਰਿਹਾ ਉਹਨੂੰ ਕਿਸੇ ਤਰ੍ਹਾਂ ਦੀ ਰੋਜ਼ਗਾਰ ਦੀ ਕੋਈ ਗਾਰੰਟੀ ਨਹੀਂ ਲੈ ਦੇ ਕੇ ਇਹੀ ਕੋ ਰੋਜ਼ਗਾਰ ਸੀ ਜਿਹੜਾ 100 ਦਿਨ ਦਾ ਇਹ ਵੀ ਸਰਕਾਰ ਲਗਾਤਾਰ ਇਹਦੇ ਵੰਡਸ ਘਟਾ ਰਹੀ ਹੈ ਔਰ 100 ਦਿਨਾਂ ਦਾ ਅਜੇ ਤੱਕ ਆ ਪੰਜਾਬ 'ਚ ਕਿਤੇ ਵੀ ਪੰਜਾਬ 'ਚ ਕੀ ਹਿੰਦੁਸਤਾਨ ਕਿਤੇ ਵੀ 100 ਦਿਨ ਰੋਜ਼ਗਾਰ ਨਹੀਂ ਮਿਲਿਆ 15 ਦਿਨ 20 ਦਿਨ 25 ਦਿਨ 30 ਦਿਨ ਇਸ ਤੋਂ ਵੱਧ ਕਿਤੇ ਜਿਹੜਾ ਰੋਜ਼ਗਾਰ ਉਹ ਨਹੀਂ ਮਿਲ ਰਿਹਾ ਜੋ ਸਾਡੀ ਮੇਜਰ ਮੰਗੇ ਆ ਕੇਕ ਦਾ 100 ਦਿਨ ਦੀ ਗਾਰੰਟੀ ਕਰਨ ਵਾਸਤੇ ਜਿਹੜਾ ਹੁਣ ਪ੍ਰੈਜੈਂਟ ਹੈ ਜਿੰਨਾ ਬੱਸ ਦੀ ਰਿਕੁਆਇਰਮੈਂਟ ਹੈ 270000 ਕਰੋੜ ਰੁਪਈਆ ਇਹਦੇ ਵਾਸਤੇ ਬੱਸ ਜਿਹੜਾ ਜ਼ਰੂਰੀ ਹੈ ਪਹਿਲਾ ਤਾਂ ਸਰਕਾਰ ਫੌਰੀ ਤੌਰ ਤੇ ਇਹ ਨਹੀਂ ਬੱਸ ਦੀ ਗਾਰੰਟੀ ਕਰੇ ਔਰ ਸੈਕੰਡ ਸਾਡੀ ਮੰਗ ਇਹ ਹੈ ਕਿ ਕਿਉਂਕਿ ਮਜ਼ਦੂਰ ਦੇ ਕੋਲੇ ਸਵਾਏ ਨਰੇਗਾ ਤੋਂ ਹੋਰ ਕੋਈ ਹੱਲ ਨਹੀਂ ਗੁਜ਼ਾਰੇ ਦਾ ਪਰਿਵਾਰ ਪਾਲਣ ਦਾ ਔਰ 80 200 ਦੀ 100 ਦੀ بجائے 200 ਦਿਨਾਂ ਦੀ ਗਾਰੰਟੀ ਕੀਤੀ ਜਾਏ ਔਰ ਜਿਹੜੀ ਇਹਦੀ ਦਿਹਾੜੀ ਹੁਣ 350 300 ਹੈ ਇਹਦੇ ਨਾਲ ਇਸ ਮਹਿੰਗਾਈ ਦੇ ਵਿੱਚ ਕਿਸ ਤਰ੍ਹਾਂ ਪਰਿਵਾਰ ਦਾ ਪਿਆਰਾ ਹੋ ਸਕਦਾ ਨਹੀਂ ਹੋ ਸਕਦਾ ਸਾਡੀ ਮੰਗੇ ਹੈ ਕਿ ਕੰਮ ਦੀ ਦਿਹਾੜੀ 200 ਦਿਨ ਕਰੋ ਔਰ 1000 ਰੁਪਿਆ ਇਹ ਜਿਹੜੀ ਦਿਹਾੜੀ ਪਰਡੇ ਉਹਦੀ ਗਾਰੰਟੀ ਕਰੋ ਔਰ ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੈ ਜਾਲੀ ਹਾਜ਼ਰੀਆਂ ਲਾਈਆਂ ਜਾਂਦੀਆਂ ਮਟੀਰੀਅਲ ਦੇ ਨਾਂ ਤੇ ਬਹੁਤ ਸਾਰਾ ਪੈਸਾ ਹੜੱਪ ਕੀਤਾ ਜਾਂਦਾ ਇਹ ਜੋ ਮੁਰੀਆਂ ਇਹਦੇ ਚ ਬੰਦ ਹੋਣੀਆਂ ਚਾਹੀਦੀਆਂ ਕੋਈ ਪੈਸਾ ਮਜ਼ਦੂਰਾਂ ਨੂੰ ਜਿਹੜਾ ਕੰਮ ਦੇਣ ਦੇ ਉੱਪਰ ਖਰਚ ਕੀਤਾ ਜਾਏ ਔਰ ਇਹਦੇ ਜਿਹੜੀ ਸਿਆਸੀ ਧਖਲ ਅੰਦਾਜ਼ੀ ਹੈ ਕਿ ਸਰਪੰਚ ਵੀ ਪਿੰਡਾਂ ਚ ਬਿੱਤਕਰਾ ਕਰਦੇ ਐ ਔਰ ਰਾਜਕਾਰ ਦੀ ਧਿਰ ਵੀ ਸਾੜੇ ਲੋਕਾਂ ਨੂੰ ਜਿਹੜੇ ਜਾਇਜ਼ ਹੱਕਦਾਰ ਹੈ ਜੋਬ ਕਟ ਧਾਰੀ ਹੈ ਉਹਨਾਂ ਰੋਜ਼ਗਾਰ ਦੇਣ ਦੀ ਬਜਾਏ ਉਹ ਦੇਖ ਕੇ ਟਿੱਕੇ ਲਾਉਂਦੇ ਐ ਕਿ ਜੀ ਆਹ ਤਾਂ ਬੰਦਾ ਮੈਨੂੰ ਪਸੰਦ ਨਹੀਂ ਜਾਂ ਕਿਸੇ ਹੋਰ ਪਾਰਟੀ ਦੇ ਨਾਲ ਐ ਉਹਨਾਂ ਨੂੰ ਜ਼ਿਕਰ ਨਹੀਂ ਦਿੱਤਾ ਜਾਂਦਾ ਆਪਣੇ ਜਿਹੜੇ ਖਾ ਚਹੇਤੇ ਐ ਉਹਨਾਂ ਨੂੰ ਜ਼ਿਕਰ ਦਿੱਤਾ ਜਾਂਦਾ ਇਹ ਵਿਤਕਰੇ ਬਾਜੀ ਜਿਹੜੀ ਐ ਇਹ ਬੰਦ ਹੋਵੇ ਔਰ ਜਦੋਂ ਕੰਮ ਮੰਗ ਕਰਦਾ ਉਹਦੀ ਰਸੀਦ ਦਿੱਤੀ ਜਾਵੇ ਅਗਰ ਮਿੱਥੇ ਸਮੇਂ ਤੇ 15 ਦਿਨਾਂ ਚ ਕੰਮ ਨਹੀਂ ਮਿਲਦਾ ਤਾਂ ਉਹਨੂੰ ਬੇਰਜਗਾਰੀ ਭੱਤਾ ਜਿਹੜਾ ਕਾਨੂੰਨ ਦੇ ਵਿੱਚ ਸ਼ਾਮਲ ਐ ਉਹ ਦਿੱਤਾ ਜਾਵੇ ਇਹ ਸਾਡੀਆਂ ਫੌਰੀ ਤੌਰ ਤੇ ਕੁਝ ਮੰਗਾਂ ਠੀਆਂ ਜਿੰਨਾ ਮੰਗਾਂ ਦੇ ਸੰਬੰਧ ਚ ਸਾਰੇ ਪੰਜਾਬ ਚ ਇਹ ਦੋਸਤਾਂ ਨੇ ਦਿੱਤੇ ਐ ਔਰ ਫਰੀਦਕੁਰ ਤੁਸੀਂ ਦੇਖਿਆ ਹੋਣਾ ਵੀ ਕਿੰਨਾ ਵਰਕਰ ਦੇ ਵਿੱਚ ਗੁੱਸਾ ਹੈ ਮੇਰਾ ਖਿਆਲ ਹੈ 2.5 ਹਜ਼ਾਰ ਬੰਦਾ ਸ਼ਾਇਦ ਇਸ ਤੋਂ ਵੀ ਜ਼ਿਆਦਾ ਹੋਏਗਾ ਔਰ ਇਹਦੇ ਵਿੱਚ 80% ਔਰਤਾਂ ਕਿਉਂਕਿ ਔਰਤਾਂ ਜ਼ਿਆਦਾ ਮਨਰੀਗਾ ਦੇ ਮਨਰੀਗਾ ਦੇ ਵਿੱਚ ਕੰਮ ਕਰ ਰਹੀਆਂ ਉਹਨਾਂ ਦੀ ਹਾਜ਼ਰੀ ਸੀ ਔਰ ਸਰਕਾਰ ਕੰਨ ਤੇ ਲਿਖਿਆ ਜ਼ਰੂਰ ਪੜ੍ਹੇਗੀ ਔਰ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਵੱਲ ਧਿਆਨ ਦੇਊਗੀ ਆਦਰ ਨਾ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਵੱਡੇ ਅੰਦੋਲਨ ਦਾ ਸਰਕਾਰਾਂ ਨੂੰ ਸਾਹਮਣਾ ਕਰਨਾ ਪਵੇ ਮਰੀਗਾ ਮਜ਼ਦੂਰਾਂ ਨੂੰ ਪਿਛਲੇ 6 ਮਹੀਨੇ ਤੋਂ ਜਿੰਦਾ ਪੈਸਾ ਪੇਮੈਂਟ ਉਹਨਾਂ ਡਕਾਇਆ ਜਾ ਰਿਹਾ ਉਸ ਵਿੱਚ ਵੀ ਗਣੂਨ ਦੀ ਉਲੰਘਣਾ ਹੋ ਰਹੀ ਹੈ ਕਾਨੂੰਨ ਦੀ ਲੰਘਣਾ ਦੀ ਤਾਂ ਬਹੁਤ ਸਜ਼ਾ ਮਿਲਣੀ ਚਾਹੀਦੀ ਹੈ ਚਾਹੇ ਕੋਈ ਅਧਿਕਾਰੀ ਆ ਚਾਹੇ ਜਿਹੜੇ ਦਾ ਅਧਿਕਾਰੀ ਆ ਚਾਹੇ ਕੋਈ ਸਟੇਟ ਦਾ ਅਧਿਕਾਰੀ ਹੈ ਲਿਖਿਆ ਵੀ ਹਫਤੇ ਦੇ ਵਿੱਚ ਪੇਮੈਂਟ ਕਰਨੀ ਹੈ ਔਰ ਹਫਤੇ ਚ ਅਗਰ ਪੇਮੈਂਟ ਨਹੀਂ ਹੁੰਦੀ ਤਾਂ ਸਮੇਤ ਇੰਟਰਸਟ ਸਮੇਤ ਵਿਆਜ ਪੇਮੈਂਟ ਹੋ ਗਈ ਨਾ ਹਫਤੇ ਚ ਪੇਮੈਂਟ ਕੀਤੀ ਜਾ ਰਹੀ ਹੈ ਉਪਤਾਨ ਕੀਤਾ ਜਾ ਰਿਹਾ ਕੀਤੇ ਕੰਮ ਦਾ ਨਾ ਵਿਆਜ ਦਿੱਤਾ ਜਾ ਰਿਹਾ ਕੋਈ ਬਾਲੀਬਾਰਸ਼ ਨਹੀਂ ਕਿੰਨੀ ਮਾੜੀ ਜਣੀ ਹਾਲਤ ਹੈ ਬਿਰੋਕਰੇਸੀ ਜਿਹੜੀ ਤਮਾਸ਼ਵੀਨ ਬਣੀ ਹੈ ਜਾਂ ਪੈਸੇ ਇਕੱਠੇ ਕਰਨ ਤੇ ਲੱਗੀ ਹੋਈ ਹੈ ਜਿਹੜਾ ਹੁਣ ਮੰਗ ਪੱਤਰ ਤੁਸੀਂ ਸੌਪਿਆ ਹੈਗਾ ਉਹਨਾਂ ਨੇ ਵੀ ਐਸੈਸ਼ਨ ਦਵਾਇਆ ਜੀ ਅਸੀਂ ਉਹ ਤਾਂ ਫਾਰਮੈਲਟੀ ਹੈ ਇਹਨਾਂ ਨੇ ਕੀ ਕਰਨਾ ਉਹਨੂੰ ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਸੀਨੀਅਰ ਸਾਹਿਬ ਨੂੰ ਮੈਂ ਕਿਹਾ ਇਹ ਵਿਸ਼ਵਾਸ ਦਿਵਾਓ ਜਿਹੜੀਆਂ ਗੱਲਾਂ ਤੇ ਸਟੇਟ ਨਾਲ ਤੇ ਸੈਂਟਰ ਨਾਲ تعلق ਹੈ ਉਹ ਮੰਗ ਪੱਤਰ ਤੁਸੀਂ ਉੱਪਰ ਭੇਜੋਗੇ ਬਿਦਰ ਰਿਕਮੈਂਡਡ ਔਰ ਜਿਹੜੀਆਂ ਗੱਲਾਂ ਜ਼ਿਲ੍ਹਾ ਪੱਧਰ ਤੇ ਕਰਨ ਵਾਲੀਆਂ ਜਿਸ ਤਰ੍ਹਾਂ ਕੰਮ ਦੇਣਾ ਹੈ ਜੋਬ ਕਾਰਡ ਬਣਾਉਣੇ ਹੈ ਕੀਤਾ ਕੰਮ ਦਾ ਭੁਗਤਾਨ ਹੈ ਇਹ ਤੁਸੀਂ ਵਿਸ਼ਵਾਸ ਦਿਵਾਓ ਕਿ ਇਹ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰੋਗੇ ਪਰ ਹੋ ਸਕਦਾ ਸਾਰੇ ਬੰਦੇ ਸਾਡੇ ਮੰਗੂ ਪਾਸ਼ਣ ਕਰਤਾ ਨਹੀਂ ਹੁੰਦੇ ਪਰ ਜਿੰਨਿ ਕੋਨੇ ਵਿਸ਼ਵਾਸ ਕਰਤਾ ਉਹਨੇ ਠੀਕ ਹੈ ਨੜਾ ਰਹੇ ਹਨ ਇੰਡਾਂ ਦੇ ਵਿੱਚ ਜਿਸ ਤਰ੍ਹਾਂ ਕੁਝ ਚੀਜ਼ ਤੇ ਆ ਜਿਹੜੇ ਅਕੇ ਲਾ ਕੇ ਕੰਮ ਕਰਾ ਰਹੇ ਲਿਖਣ ਜਿਹੜੇ ਕੁਝਰ ਮਹਿਦੂਦਾ ਰਾਦੇ ਵਿੱਚ ਬਿਠਾਏ ਹੋ ਉਸ ਨੂੰ ਕਿਸ ਤਰ੍ਹਾਂ ਦੇਖੋ ਜਾਲੀ ਹਾਇਦੀਆਂ ਲੱਗਦੀਆਂ ਜੀ ਜਾਲੀ ਬੰਦੇ ਨੇ ਮਸਕਰ ਬਣਦੀ ਹੈ ਜਾਲੀ ਹਾਇਦੀਆਂ ਲੱਗਦੀਆਂ ਜਾਲੀ ਬਹਿਖੜ ਆਇਆ ਜਾਂਦਾ ਇਹ ਸਰਪੰਚ ਵੀ ਨਵਾਲਵ ਹੈ ਜੁਕੀਟੀ ਗੱਲ ਬੰਦੇ ਵੀ ਨਵਾਲਵ ਹੈ ਇਹਦੇ ਜਿਹੜੇ ਸਰਕਾਰੀ ਪੁਰਜੇ ਹੈ ਅਫਸਰ ਸ਼ਾਹੀ ਹੈ ਛੋਟੀ ਵੱਡੀ ਉਹ ਵੀ ਸ਼ਾਮਿਲ ਹੈ ਇਹਨਾਂ ਗੱਲਾਂ ਵਾਸਤੇ ਦੇ ਇਕੱਠੇ ਹੋ ਗਏ ਆਏ ਇਹੀ ਤੇ ਬਾਜ ਉਠਾਈ ਹੈ ਕਿ ਇਹਨੂੰ ਪਾਰਦਰਸ਼ੀ ਬਣਾਓ ਇਹਦੇ ਜਿਹੜੇ ਭ੍ਰਿਸ਼ਟਾਚਾਰ ਹੈ ਇਹਨੂੰ ਬੰਦ ਕਰੋ ਲੋੜ ਮੁਤਾਬਕ ਪੈਸਾ ਰਿਲੀਜ਼ ਕਰੋ ਔਰ ਟਾਈਮਲੀ ਜਿਹੜਾ ਕੀਤੇ ਕੰਮ ਦਾ ਭੁਗਤਾਨ ਕਰੋ ਆਹੀ ਗੱਲਾਂ ਵਾਸਤੇ ਵੀ ਆਏ ਅੱਜ ਬਾਈ ਮਨਜੀਤ ਗੌਰ ਨਵਨਥਿਆਲੇ ਤੋਂ ਅੱਜ ਲੋਕ ਇਥੇ ਧਰਨਾ ਦਿੱਤਾ ਜਾ ਰਿਹਾ ਹੈ ਤੇ ਕੀ ਵਿਸ਼ਾ ਹੈ ਇਥੇ ਜੋ ਅੱਜ ਧਰਨਾ ਦਿੱਤਾ ਗਿਆ ਹੈ ਇਹ ਧਰਨਾ ਇਸ ਕਰਕੇ ਦਿੱਤਾ ਗਿਆ ਕਿਉਂਕਿ ਸੈਂਟਰਲ ਗਵਰਨਮੈਂਟ ਤੇ ਪੰਜਾਬ ਸਰਕਾਰ ਕੰਮ ਬੰਦ ਕਰਨ ਜਾ ਰਹੀ ਇਸ ਕਰਕੇ ਲੋਕਾਂ ਨੇ ਇਥੇ 25 ਤਰੀਕ ਦਾ ਆਲ ਪੰਜਾਬ ਦੇ ਤੇ ਧਰਨੇ ਦਿੱਤੇ ਗਏ ਇਹ ਕਿਹੜੀਆਂ ਕਿਹੜੀਆਂ ਮੰਗਾਂ ਸੀਗੀਆਂ ਇਹਦੇ 'ਚ ਮੰਗਾ ਸੀ ਜੀ ਸਾਡਾ ਪਿਛਲਾ ਜਿਹੜਾ ਕੰਮ ਕੀਤਾ ਉਹਦੀ ਪੇਮੈਂਟ ਨਹੀਂ ਹੋ ਰਹੀ ਨਵਾਂ ਕੰਮ ਕੋਈ ਦੇ ਨਹੀਂ ਰਹੇ ਇਸ ਕਰਕੇ ਇਸ ਦਾ ਇਹ ਧਰਨਾ ਰੱਖਿਆ ਗਿਆ ਸੀ